ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰੋ ਗੁਰੂ ਘਰ ਸ੍ਰੀ ਗੁਰੂ ਅਨੰਦਪੁਰ ਸਾਹਿਬ ਜੀ ਦੇ। ਆ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਲਾਈਵ ਦਰਸ਼ਨ ਅਸੀਂ ਅੱਜ ਕਰਾ ਰਹੇ ਹਾਂ ਗੁਰੂ ਘਰ ਦੇ। ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ, ਵੱਧ ਤੋਂ ਵੱਧ ਲਾਈਕ ਕਰਿਓ। ਚੈਨਲ ਤੇ ਪੇਜ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ, ਤਾਂ ਕਿ ਕੋਈ ਵੀ ਗੁਰੂ ਘਰ ਦੀ ਵੀਡੀਓ ਅਸੀਂ ਬਣਾਈਏ, ਉਹ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੇਖ ਸਕਦੇ ਹੋ, ਤੁਹਾਨੂੰ ਲਾਈਵ ਦਰਸ਼ਨ ਸ੍ਰੀ ਅਕਾਲ ਤਖਤ ਸਾਹਿਬ ਦੇ ਅਸੀਂ ਲਾਈਵ ਦਰਸ਼ਨ ਕਰਾ ਰਹੇ ਹਾਂ। ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਫਰੈਂਡਾਂ ਨੂੰ, ਦੋਸਤਾਂ ਨੂੰ ਵੀਡੀਓ, ਤਾਂ ਕਿ ਇਦਾਂ ਦੀ ਕੋਈ ਵੀ ਵੀਡੀਓ ਆਵੇ ਤਾਂ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਗੁਰੂ ਘਰ ਦੀ ਜਿਹੜੀ ਨੈਕਸਟ ਵੀਡੀਓ ਆ, ਉਹ ਅਸੀਂ ਤੁਹਾਨੂੰ ਬਹੁਤ ਜਲਦ ਪਾਵਾਂਗੇ। ਗੁਰੂ ਘਰ ਦਾ ਜਿਹੜਾ ਲੰਗਰ ਹਾਲ ਹੈ, ਕਿ ਕਿੰਨੀ ਕੁ ਦੁਨੀਆ ਗੁਰੂ ਘਰ ਦੇ ਵਿੱਚ ਲੰਗਰ ਖਾਂਦੀ ਹੈ, ਲੰਗਰ ਛਕਦੀ ਹੈ, ਤਾਂ ਉਹਦੀ ਵੀਡੀਓ ਅਸੀਂ ਬਹੁਤ ਜਲਦ ਤੁਹਾਨੂੰ ਨੈਕਸਟ ਵੀਡੀਓ ਬਣਾ ਕੇ ਤੁਹਾਨੂੰ ਭੇਜਾਂਗੇ। ਤਾਂ ਦੋਸਤੋ, thank you, ਧੰਨਵਾਦ। ਚੰਗੀ